ਚਾਰ ਵਜੇ ਦੋ ਮੁੰਡੇ ਆਏ ਜਨਰਲ, ਉਹਨਾਂ ਨੇ ਇੱਕ ਮੇਰੇ ਕੋਲ ਮੈਡੀਸਨ ਦੀ ਟਿਊਬ ਮੰਗੀ ਹੈ।
ਅੱਛਾ ਜੀ।
ਮੈਂ ਟਿਊਬ ਜਸਟ ਵੀਹ ਸੈਕਿੰਡ ਨਹੀਂ ਲੱਗੇ ਹੋਣੇ, ਮੈਂ ਲੈ ਕੇ ਵਾਪਸ ਮੁੜੀ ਆ ਤੇ ਜਾਨੂੰ ਉਹਨਾਂ ਨੇ ਗੱਲੇ ਚੋਂ ਪੈਸੇ ਕੱਢ ਲਏ ਸੀ।
ਅੱਛਾ, ਇਹ ਕਾਹਤੇ ਸੀਗੇ ਮੁੰਡੇ?
ਬਾਹਰੋਂ ਹੱਥ ਹਾਂਜੀ, ਦੋ ਮੁੰਡੇ ਸੀਗੇ, ਮੋਟਰਸਾਈਕਲ ਤੇ ਆਏ।
ਇਹ ਕਾਹਤੇ ਸੀ?
ਮੋਟਰਸਾਈਕਲ ਉਹਨਾਂ ਨੇ ਸ਼ਾਪ ਦੇ ਕੋਲ ਹੀ ਜਸਟ ਖੜਾ ਕੀਤਾ। ਖੜਾ ਕਰਕੇ ਮੈਨੂੰ ਆਣ ਕੇ ਕਹਿੰਦੇ ਸਕਿਨ ਦੀ ਟਿਊਬ ਦੇ ਦਿਓ।
ਅੱਛਾ ਜੀ।
ਮੈਂ ਟਿਊਬ ਕੱਢਣ ਨਾਲ ਹੀ ਕੱਢਣ ਵੀਹ ਸੈਕਿੰਡ ਦੇ ਵਿੱਚ ਹੀ ਜਦੋਂ ਮੈਂ ਬੈਕ ਤੇ ਹੋਈ ਦੇਖਿਆ ਤਾਂ ਗੱਲਾ ਮੇਰਾ ਖੁੱਲ੍ਹਾ ਸੀ।
ਅੱਛਾ ਜੀ। ਤੇ ਕਿੰਨੇ ਪੈਸੇ ਲੈ ਗਏ ਉਹ?
ਕੁਛ ਨਹੀਂ, ਕੌਣ ਕੋਈ ਗਿਣਤੀ ਨਹੀਂ, ਕੋਈ ਗਿਣਤੀ ਨਹੀਂ ਜੀ, ਕੋਈ ਪਤਾ ਨਹੀਂ ਹੈਗਾ ਕਿੰਨੇ ਪੈਸੇ ਚੁੱਕੇ।
ਅੰਦਾਜ਼ਾ, ਮੋਟਾ ਮੋਟਾ ਅੰਦਾਜ਼ਾ। ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ ਹੱਥ 'ਚ ਕੁਛ ਸੀਗਾ?
ਮੈਨੂੰ ਕੁਛ ਨਹੀਂ ਦਿਖਾਇਆ ਜੀ ਉਹਨਾਂ ਨੇ। ਉਹਨਾਂ ਦੇ ਗੱਲੇ ਉਹ ਤਾਂ ਗੱਲੇ 'ਚ ਪੈਸੇ ਕੱਢ ਲਏ, ਜੇ ਨਾ ਨਿਕਲਦੇ ਸ਼ਾਇਦ ਦਿਖਾ ਦਿੰਦੇ।
ਇਹ ਕਿੱਧਰ ਫਰਾਰ ਹੋ ਗਏ?
ਜਿੱਧਰੋਂ ਆਏ ਸੀ ਉੱਧਰ ਹੀ ਚਲੇ ਗਏ।
ਇੱਧਰ ਨੂੰ ਗਏ, ਕਿੱਧਰ ਨੂੰ ਗਏ? ਅੱਛਾ, ਹਰਗੋਬਿੰਦ ਨਗਰ ਵੱਲ ਫਰਾਰ ਹੋ ਗਏ ਆ।
ਹਾਂਜੀ, ਉੱਧਰ ਹੀ ਗਏ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ? ਇੰਨੀਆਂ ਚੋਰੀਆਂ ਹੋ ਗਈਆਂ,
ਪ੍ਰਸ਼ਾਸਨ ਤੋਂ ਇਹੀ ਮੰਗ ਹੈ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਕੀ ਸਿਕਿਉਰਿਟੀ ਹੈ।
ਇਹ ਜਿਹੜੀ ਲੁੱਟ ਹੋਈ ਆ, ਕੀ ਕਹਿਣਾ ਤੁਹਾਡਾ?
ਲੁੱਟ ਕੋਈ ਪਹਿਲੀ ਵਾਰੀ ਨਹੀਂ ਹੋਈ ਹੈ ਇੱਥੇ, ਕਈ ਵਾਰਦਾਤਾਂ ਲਗਾਤਾਰ ਹੋ ਰਹੀਆਂ ਲਗਾਤਾਰ। ਪਿੱਛੇ ਸਾਡੇ ਭਾਈ ਸਾਹਿਬ ਬਾਂਸਲ ਉਹਨਾਂ ਦੇ ਹੋ ਗਈ, ਬੇਦੀ ਸਾਹਿਬ ਦੇ ਹੋਈ ਆ, ਉਸ ਤੋਂ ਬਾਅਦ ਅੱਜ ਇੱਧਰ ਇਹਨਾਂ ਦੇ ਸੇਠੀ ਸਾਹਿਬ ਦੇ ਹੋ ਗਈ ਆ। ਇੱਦਾਂ ਵਾਰਦਾਤਾਂ ਤਾਂ ਰੋਜ਼ ਦੀ ਰੋਜ਼ ਵਧੀ ਜਾ ਰਹੀਆਂ। ਸਾਨੂੰ ਬਹੁਤ ਇਨਸਿਕਿਉਰਿਟੀ ਜਿਹੀ ਫੀਲ ਹੋ ਰਹੀ ਆ। ਸਾਨੂੰ ਇੱਦਾਂ ਲੱਗ ਰਿਹਾ ਕਿ ਵੀ ਸਾਡਾ ਆਪਣਾ ਕੰਮ ਕਰਨ ਦਾ ਤਰੀਕਾ ਹੀ ਸਾਰਾ ਹੋ ਗਿਆ। ਹਰ ਕੈਮਿਸਟ ਡਰਿਆ ਪਿਆ ਇਸ ਵੇਲੇ।
ਤੁਸੀਂ ਪੁਲਿਸ ਕੋਲ ਜਾਂਦੇ ਹੈਗੇ ਆ, ਬਾਰ-ਬਾਰ ਆਸ਼ਵਾਸਨ ਮਿਲਦਾ ਹੈਗਾ, ਉਹਦੇ ਬਾਵਜੂਦ ਵੀ ਘਟਨਾਵਾਂ ਹੋ ਰਹੀਆਂ, ਕੀ ਕਹਿਣਾ?
ਨਹੀਂ, ਆਸ਼ਵਾਸਨ ਨਹੀਂ ਮਿਲ ਦਿੰਦੇ। ਉਹ ਕਹਿੰਦੇ ਆ ਕਿ ਵੀ ਸਾਡੇ ਕੋਲ ਸਿਕਿਉਰਿਟੀ ਦੇ ਬੰਦੇ ਘੱਟ ਆ, ਸਾਡੇ ਕੋਲ ਸਟਾਫ ਹੈ ਨਹੀਂ, ਵੀ ਅਸੀਂ ਬਿਨਾਂ ਸਟਾਫ ਤੋਂ ਕਿੱਦਾਂ ਤੁਹਾਡੀ ਸਿਕਿਉਰਿਟੀ ਦੇ ਦਈਏ, ਵੀ ਹਰ ਗੱਲੇ ਤੇ ਅਸੀਂ ਬੰਦਾ ਨਹੀਂ ਦੇ ਸਕਦੇ, ਪਰ ਸਿਕਿਉਰਿਟੀ ਚੈੱਕਅਪ ਤਾਂ ਚਾਹੀਦਾ ਨਾ। ਕਿਤੇ ਵੀ ਕੋਈ ਸਿਕਿਉਰਿਟੀ ਚੈੱਕਅਪ ਨਹੀਂ ਹੈ। ਕਿਸੇ ਵੀ ਕਾਊਂਟਰ ਦੇ ਉੱਤੇ ਤੁਸੀਂ ਜਾ ਕੇ ਤੇ ਕਿਤੇ ਵੀ ਦੇਖ ਲਓ, ਹਰਗੋਬਿੰਦ ਨਗਰ ਦੇਖ ਲਓ, ਉਸ ਤੋਂ ਇਲਾਵਾ ਤੁਸੀਂ ਬੱਗਾ ਰੋਡ ਤੇ ਜਾ ਕੇ ਦੇਖ ਲਓ,
ਇਹ ਜਿੱਥੇ ਘਟਨਾ ਹੋਈ ਆ, ਉਹਦੇ ਕੋਲ ਹਰ ਵੇਲੇ ਨਾਕਾ ਲੱਗਾ ਰਹਿੰਦਾ ਵਾ, ਉਹਦੇ ਬਾਵਜੂਦ ਵੀ ਉਹਦੇ ਬਾਵਜੂਦ ਵੀ ਐਡੀ ਵੱਡੀ ਲੁੱਟ ਹੋ ਗਈ।
ਕੋਈ ਨਾਕਾ ਨਹੀਂ, ਨੋ ਨੋ ਨੋ, ਨਾਕਾ ਲੱਗਿਆ ਹੀ ਨਹੀਂ ਪਿਛਲੇ ਕਈ ਸਾਲ, ਕਈ ਹੋ ਗਏ, ਸਾਲ ਹੀ ਹੋ ਗਿਆ, ਕੋਈ ਨਾਕਾ ਨਹੀਂ ਲੱਗਾ।
ਨੇ ਮੇਨ ਪੁਆਇੰਟ ਨਾਕੇ ਦਾ ਹੈਗਾ ਹੈਗਾ ਫਿਰ ਵੀ ਉਸ ਤੋਂ ਬਾਅਦ
ਸਿਰਫ ਨਾਕਾ ਉਹਨਾਂ ਦਿਨਾਂ 'ਚ ਲੱਗਦਾ ਜਦੋਂ ਕੋਈ ਵੀਆਈਪੀ ਆਉਂਦਾ ਜਾਂ ਕੋਈ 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 ਸਪੈਸ਼ਲ ਡੇ ਹੁੰਦਾ, ਉਹਨਾਂ ਦਿਨਾਂ ਰੈਲੀ ਹੋਵੇ, ਉਸ ਦਿਨ ਇੱਥੇ ਨਾਕੇ ਲੱਗਦੇ ਆ, ਹੋਰ ਕਿਸੇ ਦਿਨ ਕੋਈ ਚੈੱਕ ਆਊਟ ਨਹੀਂ ਹੈਗਾ।
ਹੁਣ ਆਲੇ ਦੁਆਲੇ ਦੀਆਂ ਜਿਹੜੀਆਂ ਦੁਕਾਨਾਂ ਬੰਦ ਹੋਈਆਂ, ਇਹ ਇਸ ਰੋਸ਼ ਵਜੋਂ ਹੋਈਆਂ।
ਰੋਸ਼ ਕੀ, ਅਸੀਂ ਬਹੁਤ ਜ਼ਿਆਦਾ ਘਬਰਾਏ ਹੋਏ ਆ। ਕੋਈ ਬੰਦਾ ਇਸੇ ਗੱਲੋਂ ਡਰਿਆ ਪਿਆ ਵੀ ਉਹ ਕੱਲ੍ਹ ਨੂੰ ਕਿਹਦੀ ਵਾਰੀ ਆ ਜਾਏ, ਕੱਲ੍ਹ ਨੂੰ ਮੇਰੀ ਆ ਸਕਦੀ, ਭਾਈ ਸਾਹਿਬ ਦੀ ਆ ਸਕਦੀ, ਕਿਸੇ ਦੀ ਵਾਰੀ ਵੀ ਆ ਸਕਦੀ।
ਐਡਮਿਨਿਸਟ੍ਰੇਸ਼ਨ, ਐਡਮਿਨਿਸਟ੍ਰੇਸ਼ਨ, ਸਾਡੀ ਪ੍ਰੋਬਲਮ, ਸਾਡੀ ਪ੍ਰੋਬਲਮ, ਸਾਡੀ ਰੱਖਿਆ, ਸਾਡੀ ਰੱਖਿਆ ਯਕੀਨੀ ਬਣਾਓ। ਕੈਮਿਸਟ ਐਸੋਸੀਏਸ਼ਨ, ਕੈਮਿਸਟ ਐਸੋਸੀਏਸ਼ਨ।
ਇਸ ਕਰਕੇ ਅੱਜ ਦੀ ਜਿਹੜੀ ਘਟਨਾ ਵਾਪਰੀ, ਬਹੁਤ ਦੁੱਖ ਹੈਗਾ, ਕਿਉਂਕਿ ਇਹਦੇ ਵਿੱਚ ਪ੍ਰੋਬਲਮ ਇਹ ਹੈਗੀ ਹੈ ਕਿ ਘਟਨਾ ਕਰਨ ਵਾਸਤੇ ਉਹ ਤਾਂ ਪਹਿਲਾਂ ਪਲਾਨ ਕਰਕੇ ਆਉਂਦੇ ਵੀ ਇੱਥੇ ਜਾਣਾ ਆਪਾਂ ਅੱਜ, ਇੱਥੇ ਹੱਲਾ ਇੱਥੇ ਕਰਨਾ, ਘਟਨਾ ਆਹ ਵਾਪਰਨਾ, ਸਨੈਚਿੰਗ ਕਰਨੀ, ਜੋ ਵੀ ਕੁਝ ਕਰਨੀ। ਪਰ ਗੱਲ ਇਹ ਪੈਸੇ ਦੀ ਗੱਲ ਕੋਈ ਨਹੀਂ, ਪਰ ਨਾਲ ਉਸ ਸਮੇਂ ਕੋਈ ਮਿਸ ਹੈਪਨਿੰਗ ਹੋ ਜਾਵੇ, ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਵੇ, ਕੋਈ ਜੱਫਾ ਲੱਗ ਜਾਵੇ, ਕੱਲ੍ਹ ਨੂੰ ਕੋਈ ਬੰਦੇ ਦਾ ਨੁਕਸਾਨ ਹੋ ਜਾਵੇ, ਤਾਂ ਉਹਦਾ ਭਰਪਾਈ ਜਿਹੜੀ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਮੈਂ ਤਾਂ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹੈਗੇ ਨੇ, ਉਹ ਮੇਰਾ ਖਿਆਲ ਫਗਵਾੜੇ ਵਿੱਚ ਨਹੀਂ, ਸਾਰੇ ਪੰਜਾਬ ਵਿੱਚ ਹੀ ਚੱਲ ਰਹੇ ਹੈਗੇ ਨੇ, ਕਿਉਂਕਿ ਪੋਲੀਟੀਕਲ ਇਸ਼ੂ ਹੋ ਜਾਂਦਾ। ਜੇ ਮੈਂ ਕਹਾਂ ਗਵਰਨਮੈਂਟ ਨੂੰ ਨਿੰਦਾ ਤਾਂ ਕਹਿਣਗੇ ਜੀ ਇਹ ਤਾਂ ਕਾਂਗਰਸੀ ਹੈਗੇ, ਇਹਨਾਂ ਤਾਂ ਨਿੰਦਣਾ ਹੈਗਾ। ਪਰ ਅੱਜ ਜਿਹੜਾ ਆਮ ਬੰਦਾ ਹੈਗਾ, ਬੇਸ਼ੱਕ ਦੀ ਜਿੱਥੇ ਮਰਜ਼ੀ ਸ਼ਹਿਰੀ ਹੈਗੀ ਹੈ, ਬੇਸ਼ੱਕ ਦੀ ਪੇਂਡੂ ਹੈ, ਉਹ ਸਾਰੇ ਇਹੀ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਇਸ ਸਰਕਾਰ ਨੂੰ ਬਣਾ ਕੇ ਜਿਹੜਾ ਹੈਗਾ ਉਹ ਬਹੁਤ ਵੱਡਾ ਗਲਤ ਸਟੈਪ ਚੱਕ ਲਿਆ, ਕਿਉਂਕਿ ਇਮੈਚੁਰ ਬੰਦਿਆਂ ਦੇ ਹੱਥ ਬਾਗਡੋਰ ਦਿੱਤੀ ਹੈ। ਪਰ ਅੱਜ ਜਿਹੜਾ ਹੈਗਾ ਇਹ ਗੱਲ ਪਲੈਨਿੰਗ ਦੀ ਹੁੰਦੀ ਹੈ। ਤੁਹਾਡੇ ਕੋਲ ਫੋਰਸ ਘੱਟ ਹੈ, ਤੁਹਾਡੇ ਕੋਲ ਵੱਧ ਹੈ। ਲੋਕਾਂ ਨੇ ਜਿਹੜਾ ਹੈਗਾ ਉਹਦਾ ਮੰਗਣਾ ਕਿ ਸਾਨੂੰ ਮਾਲ, ਜਾਨ ਅਤੇ ਮਾਲ ਦੀ ਰੱਖਿਆ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਤੁਸੀਂ ਜਿਹੜਾ ਹੈਗਾ ਇਹ ਤਾਂ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਹੈਗਾ ਕਿ ਤੁਸੀਂ ਮੈਕਸਿਮਮ ਉਹਨੂੰ ਕਿਵੇਂ ਯੂਟਿਲਾਈਜ਼ ਕਰਦੇ ਹੋ, ਕਿਉਂਕਿ ਇਹ ਛੋਟੀ ਛੋਟੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੋ ਰਹੀਆਂ ਬਾਤਾਂ, ਕੋਈ ਚਲੋ ਰਾਤ ਨੂੰ ਕੋਈ ਇੰਸੀਡੈਂਟ ਹੋ ਗਿਆ, ਕੋਈ ਹੋ ਗਿਆ, ਅੱਗੇ ਕੋਈ ਲੁੱਟ ਖਸੁੱਟ ਹੁੰਦੀ ਸੀ, ਡਾਕਾ ਪੈਂਦਾ ਸੀ ਤਾਂ ਪੰਦਰਾਂ ਪੰਦਰਾਂ ਦਸ ਦਸ ਬੰਦੇ ਆ ਕੇ ਰਾਤ ਨੂੰ ਕਿਤੇ ਕਿਤੇ ਮਾਰਦੇ ਸੀਗੇ, ਜਾਂ ਰਾਤ ਨੂੰ ਚੋਰੀ ਚੋਰੀ ਨਾ ਕਰਦੇ। ਅੱਜ ਕੱਲ੍ਹ ਤਾਂ ਸ਼ਰੇਆਮ ਕਰਦੇ, ਕਿਉਂਕਿ ਜਿਹੜੇ ਬੈਡ ਐਲੀਮੈਂਟਸ ਹੈਗੇ ਆ ਜਾਂ ਚੋਰ ਉਚੱਕੇ ਹੈਗੇ ਆ, ਉਹਨਾਂ ਦਾ ਇੰਨਾ ਦਿਲ ਇੰਨਾ ਹੌਸਲਾ ਵੱਧ ਚੁੱਕਿਆ, ਉਹ ਕਿਤੇ ਵੀ ਸਟ੍ਰਾਈਕ ਕਰ ਸਕਦੇ ਹੈਗੇ ਨੇ।
ਜਿਹੜੀ ਅੱਜ ਦੀ ਘਟਨਾ ਹੋਈ ਆ, ਸ਼ਾਮੀ ਚਾਰ ਵਜੇ ਸਾਡੇ ਕੈਮਿਸਟ ਸੇਠੀ ਮੈਡੀਕਲ ਦੀ ਦੁਕਾਨ ਤੇ ਹੋਈ ਆ।
ਨੇ ਪਤਾ ਹੁੰਦਾ ਇਹ ਕਿਹੜੇ ਬੰਦੇ ਇਦਾਂ ਦੇ ਕੰਮ ਕਰਨ ਵਾਲੇ ਆ, ਉਹ ਘਟਾਉਣੇ ਚਾਹੀਦੇ ਆ ਔਰ ਸਾਨੂੰ ਕਿਸੇ ਵੀ ਹਾਲ 'ਚ ਇਹਨਾਂ ਦੀ ਪਿੱਠ ਦੇ ਉੱਪਰ ਖੜੇ ਨਹੀਂ ਹੋਣਾ ਚਾਹੀਦਾ, ਅਗਰ ਅਸੀਂ ਵਧੀਆ ਸਮਾਜ ਚਾਹੁੰਦੇ ਆ।
ਦੋ ਅਣਪਛਾਤੇ ਬੰਦੇ ਆਏ ਆ, ਜਿਨ੍ਹਾਂ ਨੇ ਗੱਲੇ ਦੇ ਵਿੱਚੋਂ ਕੈਸ਼ ਕੱਢ ਕੇ ਲੈ ਗਏ ਆ ਕੈਸ਼ ਕੱਢ ਕੇ ਲੈ ਗਏ ਆ ਔਰ ਸ਼ਰੇਆਮ ਦੁਕਾਨਾਂ ਖੁੱਲ੍ਹੀਆਂ ਤੇ ਅਸੀਂ ਬਿਲਕੁਲ ਸੇਫ ਨਹੀਂ ਹੈਗੇ।
ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਸ ਸਮੇਂ ਇਹ ਸਮਾਜ ਜਿਹੜਾ ਹੈ ਤੁਹਾਡੇ ਫਗਵਾੜੇ ਦਾ ਇਕੱਠਾ ਵਾ ਇਸ ਚੀਜ਼ ਦਾ, ਔਰ ਸੱਚਮੁੱਚ ਜਿਹੜਾ ਇਸ ਚੀਜ਼ ਦਾ ਅਸੀਂ ਕੋਈ ਹੱਲ ਚਾਹੁੰਦੇ ਆ ਕਿ ਹੱਲ ਨਿਕਲਣਾ ਚਾਹੀਦਾ।
ਸਾਡੇ ਕੈਮਿਸਟ ਐਸੋਸੀਏਸ਼ਨ ਨੇ ਆ ਕੇ ਇੱਥੇ ਧਰਨਾ ਦਿੱਤਾ ਆ ਕੇ, ਦੁਕਾਨਾਂ ਸਾਰੀਆਂ ਬੰਦ ਹੋ ਗਈਆਂ ਔਰ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਸਾਡੀ ਜਿਹੜੀ ਇਹ ਜਿਹੜੀ ਚੋਰੀ ਹੋਈ ਆ, ਇਹ ਅੱਜ ਦੀ ਪਹਿਲੀ ਨਹੀਂ ਹੋਈ, ਇਹ ਕਈ ਦਿਨਾਂ ਤੋਂ ਚੋਰੀਆਂ ਹੋ ਰਹੀਆਂ ਵਾ।
ਸਾਡਾ ਕੋਈ ਵੀ ਭਰਾ, ਚਾਹੇ ਉਹ ਕੈਮਿਸਟ ਹੈ ਜਾਂ ਕੋਈ ਹੋਰ ਦੁਕਾਨ ਹੈ, ਜਿਹੜਾ ਅਨਸਿਕਿਉਰ ਜਿਹੜਾ ਇਸ ਵੇਲੇ ਇਨਸਿਕਿਉਰਿਟੀ ਜਿਹੜੀ ਹੈ ਉਹ ਫੀਲ ਕਰਦੇ ਆ, ਇਹਦੇ ਵਿੱਚੋਂ ਹਰ ਹਾਲ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ।
ਸਾਡੇ ਕੈਮਿਸਟ ਹੀ ਸਾਡੇ ਜਿਹੜਾ ਟਾਰਗੇਟ ਬਣਾਇਆ ਜਾਂਦਾ, ਪਰ ਅੱਜ ਜਿਹੜੀ ਹੋਈ ਚੋਰੀ, ਇਹਦੇ ਨਾਲ ਸਾਨੂੰ ਬਾਕੀ ਜਿੰਨੀਆਂ ਸਾਡੀਆਂ ਹੈਗੀਆਂ ਸੰਸਥਾਵਾਂ ਹੈਗੀਆਂ ਪੰਜ ਫਗਵਾੜੇ ਦੀਆਂ, ਸਾਰੀਆਂ ਹੀ ਸਾਡੇ ਨਾਲ ਆ।
ਪੁਲਿਸ ਜਿਸ ਵੇਲੇ ਕੋਲ ਆਵੇ ਸਾਡਾ, ਉਸ ਵੇਲੇ ਇੱਕ ਵੇਲੇ ਖੂਨ ਵਧਣਾ ਚਾਹੀਦਾ ਕਿ ਇਸ ਵੇਲੇ ਪ੍ਰਸ਼ਾਸਨ ਜਿਹੜਾ ਮੇਰੇ ਨਾਲ ਆ, ਜਿਹੜਾ ਕਿ ਇਸ ਸਮੇਂ ਅਸੀਂ ਮਹਿਸੂਸ ਨਹੀਂ ਕਰ ਰਹੇ।
ਉਹ ਕਹਿੰਦੇ ਜੇ ਇਹ ਨਾ ਕੋਈ ਗੱਲਬਾਤ ਹੋਈ ਤਾਂ ਸੋਮਵਾਰ ਨੂੰ ਫਗਵਾੜਾ ਬੰਦ ਦੀ ਕਾਲ ਦਿੱਤੀ ਜਾਊਗੀ।
ਸੱਚਮੁੱਚ ਜਿਹੜਾ ਅੰਦਰਲੇ ਪਾਸੇ ਇੱਕ ਫੀਲਿੰਗ ਨਹੀਂ ਉਸ ਵੇਲੇ ਆਉਂਦੀ ਕਿ ਅਸੀਂ ਜਿਹੜਾ ਸੇਫ ਆ।
ਤੁਹਾਡੇ ਕੋਲ ਪ੍ਰਸ਼ਾਸਨ ਦੇ ਕਿਸੇ ਉੱਚ ਅਧਿਕਾਰੀ ਨੇ ਪਹੁੰਚ ਕੀਤੀ?
ਹਾਂ, ਪਹਿਲੋਂ ਜੇ ਆਪਣੇ ਅਹ, ਇਸ ਵੇਲੇ ਤਾਂ ਨਹੀਂ ਕੀਤੀ।
ਤੋ ਇਹ ਇਹਦੇ ਲਈ ਦੇਖੋ, ਇਹ ਸਾਰੇ ਜਿਹੜੇ ਪ੍ਰਬੰਧ ਵਾ ਇਹ ਪ੍ਰਸ਼ਾਸਨ ਨੇ ਕਰਨੇ ਆ।
ਡੀਐਸਪੀ ਸਾਹਿਬ ਆਏ ਸੀਗੇ ਪਹਿਲੋਂ, ਉਹ ਫਿਰ ਉਹ ਚਲੇ ਗਏ। ਉਸ ਤੋਂ ਬਾਅਦ ਕੋਈ ਸਾਡੇ ਕੋਲ ਅਧਿਕਾਰੀ ਫਿਰ ਨਹੀਂ ਆਇਆ।
ਇਹ ਅਸੀਂ ਇੱਕ ਆਮ ਜਨ ਨੇ ਜਿਹੜਾ ਇਹ ਚੀਜ਼ਾਂ ਨਹੀਂ ਕਰਨੀਆਂ, ਕਿਉਂਕਿ ਪ੍ਰਸ਼ਾਸਨ ਬਣਾਇਆ ਹੀ ਇਸ ਕਰਕੇ ਜਾਂਦਾ, ਤੰਤਰ ਜਿਹੜਾ ਬਣਦਾ ਹੀ ਇਸ ਕਰਕੇ ਆ ਕਿ ਜਿੰਨਾ ਵੀ ਹੈ, ਚਾਹੇ ਉਹ ਖੁਫੀਆ ਤੰਤਰ ਹੈ, ਚਾਹੇ ਉਹ ਵਰਕਿੰਗ ਪਲੇਸ ਦੇ ਵਿੱਚ ਵਾ, ਇਹ ਮੇਨ ਇਹਨਾਂ ਦਾ ਜਿਹੜਾ ਕੰਮ ਆ।
ਪਹਿਲੋਂ ਡੀਐਸਪੀ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਇਹ ਨਾ ਕਰੋ, ਪਰ ਸਾਡੇ ਜਿਹੜੇ ਕੈਮਿਸਟ ਰੋਸ਼ ਇੰਨਾ ਵਾ, ਉਹ ਕਹਿੰਦੇ ਸਾਨੂੰ ਇਹ ਮਜਬੂਰਨ ਧਰਨਾ ਦੇਣਾ ਪੈ ਰਿਹਾ ਕਿ ਅਸੀਂ ਜਿਹੜਾ ਕੀ ਆ ਸਾਡੇ ਇੱਥੇ ਠੱਲ ਪਵੇ। ਚੋਰਾਂ ਚੋਰਾਂ ਦੇ ਹੌਸਲੇ ਬਹੁਤ ਵੱਧ ਗਏ ਆ ਦਿਨ ਚੋਰੋਂ।
ਤੋ ਅਸੀਂ ਤਾਂ ਹੁਣ ਜਿਹੜਾ ਜੇ ਲੋਕਤੰਤਰ ਹੈ ਤਾਂ ਅਸੀਂ ਵੋਟਾਂ ਪਾ ਸਕਦੇ ਹਾਂ ਜਾਂ ਅਸੀਂ ਟੈਕਸ ਦੇ ਸਕਦੇ।
ਚੌਦਾਂ ਚੌਦਾਂ ਘੰਟੇ ਡਿਊਟੀ 'ਚ ਅਸੀਂ ਡਰ ਨਾਲ ਬੈਠੇ ਆ ਕਿ ਕਦੋਂ ਹੁਣ ਸਾਡੇ ਸਿਰ ਤੇ ਤਲਵਾਰ ਆਊਗੀ।
ਸਾਡੇ ਹੱਥ ਦੇ ਵਿੱਚ ਤਾਂ ਇੱਕ ਆਮ ਬੰਦੇ ਦਾ ਅਸੀਂ ਇਹੀ ਹੈ ਨਾ ਜੀ। ਅਸੀਂ ਤਾਂ ਆਪਣਾ ਜਦੋਂ ਫਰਜ਼ ਪੂਰਾ ਕਰ ਰਹੇ ਹਾਂ ਤੇ ਸਾਨੂੰ ਜਿਹੜਾ ਉਹਦੇ ਬਦਲੇ ਮਿਲਣਾ ਚਾਹੀਦਾ।
ਅਸੀਂ ਇਸੇ ਚੀਜ਼ ਨਾਲ ਡਰ ਨਾਲ ਬੈਠਦੇ ਹਾਂ, ਕਈ ਕੋਈ ਪਿੱਛੋਂ ਆ ਗਿਆ ਜਾਂ ਕੋਈ ਅੱਗਿਓਂ ਆ ਗਿਆ, ਕੋਈ ਲੁੱਟ ਕੇ ਲੈ ਜਾਏਗਾ ਸਾਨੂੰ।
ਅਸੀਂ ਤਾਂ ਉਸੇ ਚੀਜ਼ ਦੀ ਜਿਹੜੀ ਮੰਗ ਕਰ ਰਹੇ ਹਾਂ ਔਰ ਇਸੇ ਕਰਕੇ ਇਸ ਵੇਲੇ ਅਸੀਂ ਥੱਲੇ ਜਿਹੜਾ ਬੈਠੇ ਹਾਂ।
ਅਸੀਂ ਹਮੇਸ਼ਾ ਇਸੇ ਡਰ ਨਾਲ ਬੈਠੇ ਹਾਂ।
ਹੋ ਸਕਦਾ ਘਰਾਂ ਦੇ ਵਿੱਚ ਅਸੀਂ ਪਿਛਲੇ ਛੇ ਛੇ ਮਹੀਨੇ।
ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਹਮੇਸ਼ਾ ਸਾਡੀ ਦਿਲ ਦੀ ਧੜਕਣਾਂ ਵੱਧਦੀਆਂ ਵਾ।